ਕਹਾਣੀ (ਬੋਧ ਰਾਜ part two। ਉਹਦੇ ਕਹਿਣ 'ਤੇ ਬੋਧ ਰਾਜ ਸ਼ਹਿਰ 'ਚ ਚਲਾ ਗਿਆ ਤੇ ਰਾਹ ਵਿੱਚ ਉਹਨੇ ਪੁਰਾਣੇ ਕੱਪੜੇ ਲਾਹ ਕੇ ਤੇ ਰਾਜਿਆਂ ਵਾਲੀ ਵਰਦੀ ਪਾ ਲਈ ਤੇ ਸੁਨਿਆਰੇ ਦੀ ਦੁਕਾਨ ਉੱਤੇ ਚਲਾ ਗਿਆ। ਉਹਨੂੰ ਉਹਨੇ ਨਾਲ ਵਿਖਾਇਆ ਤਾਂ ਸੁਨਿਆਰਾ ਕਹਿਣ ਲੱਗਾ ਕਿ ਇਹਦਾ ਕੀ ਪਤਾ ਇਹ ਸੁੱਚਾ ਏ ਕਿ ਝੂਠਾ? ਬੋਧ ਰਾਜ ਕਹਿਣ ਲੱਗਾ, ਇੰਜ ਕਰ, ਨਾਲ ਨੂੰ ਅਹਿਰਣ ਉੱਪਰ ਰੱਖ ਕੇ ਉੱਪਰ ਵਦਾਨ ਮਾਰ, ਜੇਕਰ ਨਾਲ ਅਹਿਰਣ ਵਿੱਚ ਖੁੱਭ ਜਾਵੇਗਾ ਤੇ ਫਿਰ ਹੀਰਾ ਵਿਖਾਇਆ ਬਾਹਰ ਨਿਕਲ ਆਵੇਗਾ ਤਾਂ ਇਹ ਸੁੱਚਾ, ਜੇ ਨਾ ਨਿਕਲੇ ਤਾਂ ਝੂਠਾ। ਸੁਨਿਆਰੇ ਨੇ ਉਸੇ ਤਰ੍ਹਾਂ ਹੀ ਕੀਤਾ ਤਾਂ ਉਹਨੇ ਵੇਖਿਆ ਕਿ ਨਾਲ ਅਹਿਰਣ ਵਿੱਚੋਂ ਬਾਹਰ ਨਿਕਲ ਆਇਆ ਹੈ। ਉਹਨੇ ਬੋਧ ਰਾਜ ਨੂੰ ਮੂੰਹ ਮੰਗੀ ਕੀਮਤ ਦੇ ਦਿੱਤੀ। ਬੋਧ ਰਾਜ ਨੇ ਲੱਖਾਂ ਰੁਪਏ ਵੱਟ ਕੇ ਜੇਬ 'ਚ ਪਾਏ, ਸ਼ਹਿਰ ਵਿੱਚ ਇੱਕ ਵਧੀਆ ਮਹੱਲ ਖ਼ਰੀਦਿਆ ਤੇ ਲੈ ਕੇ ਦੁਆਨੀ ਕੁ ਦੀਆਂ ਮੂਲੀਆਂ ਤੇ ਰਾਜਕੁਮਾਰੀ ਦੇ ਡੇਰੇ ਚਲਾ ਗਿਆ। ਮੂਲੀਆਂ ਵੇਖ ਕੇ ਰਾਜਕੁਮਾਰੀ ਕਹਿਣ ਲੱਗੀ, "ਇਹ ਕੀ?" ਬੋਧ ਰਾਜ ਕਹਿੰਦਾ, "ਹੋਰ ਕਿਸੇ ਨੇ ਉਹਦਾ ਕੀ ਦੇਣਾ ਸੀ? ਤੁਸੀਂ ਲੈ ਲਓ ਆਹ ਮੂਲੀਆਂ ਤੇ ਮੇਰੀਆਂ ਦਸ ਰੋਟੀਆਂ ਦਿਓ, ਜਿਹੜੀਆਂ ਮੈਂ ਆਪਣੀ ਨੌਕਰੀ ਵੱਟੇ ਲੈਂਦਾ ਹਾਂ।" ਰਾਜਕੁਮਾਰੀ ਸਾਰਾ ਕੁਝ ਸੁਣ ਕੇ ਮੱਥੇ ਨੂੰ ਹੱਥ ਮਾਰਨ ਲੱਗੀ ਕਿ ਕਿਹੋ ਜਿਹੇ ਮੂਰਖ ਦੇ ਪੱਲੇ ਪੈ ਗਈ ਆਂ। ਅਗਲੀ ਵਾਰ ਰਾਜਕੁਮਾਰੀ ਨੇ ਬੋਧ ਰਾਜ ਨੂੰ ਕੁਝ ਹੀਰੇ ਦਿੱਤੇ ਕਿ ਜਾ ਕੇ ਸ਼ਹਿਰੋਂ ਕੁਝ ਆਟਾ-ਦਾਲ ਲੈ ਕੇ ਆਵੇ। ਇਸ ਵਾਰ ਬੋਧ ਰਾਜ ਸ਼ਹਿਰ ਗਿਆ ਤੇ ਆਟਾ-ਦਾਲ ਲੈ ਆਇਆ। ਉਹ ਰਾਜਕੁਮਾਰੀ ਨੂੰ ਕਹਿਣ ਲੱਗਾ ਕਿ ਸ਼ਹਿਰ ਵਿੱਚ ਮੇਰਾ ਇੱਕ ਦੋਸਤ ਹੈ। ਤੇ ਉਹ ਬੜਾ ਵਧੀਆ ਤੇ ਉਹਦਾ ਬੜਾ ਵਧੀਆ ਮਹਿਲ ਹੈ। ਉਹ ਕਹਿੰਦਾ ਹੈ ਕਿ ਤੁਸੀਂ ਸ਼ਹਿਰ 'ਚ ਹੀ ਆ ਜਾਓ ਤੇ ਮੇਰੇ ਮਹਿਲ ਵਿੱਚ ਸੁੱਖ ਆਰਾਮ ਨਾਲ ਰਹੋ। ਰਾਜਕੁਮਾਰੀ ਉਹਦੀ ਗੋਲੀ ਤੇ ਬੋਧ ਰਾਜ ਸ਼ਹਿਰ ਵਿਚਲੇ ਮਹਿਲ 'ਚ ਚਲੇ ਰਹਿਣ ਲੱਗ ਪਏ। ਬੋਧ ਰਾਜ ਘਰ ਵਿੱਚ ਤਾਂ ਪਾਟੇ-ਪੁਰਾਣੇ ਲੀੜੇ ਪਾ ਛੱਡਦਾ ਤੇ ਜਦੋਂ ਬਾਹਰ ਬਾਜ਼ਾਰਾਂ 'ਚ ਨਿਕਲਦਾ ਤਾਂ ਰਾਜਿਆਂ ਵਾਲੀ ਵਰਦੀ ਪਾ ਲੈਂਦਾ। ਸ਼ਹਿਰ ਦੇ ਲੋਕ ਸਮਝਦੇ ਕਿ ਉਹਨਾਂ ਦੇ ਸ਼ਹਿਰ ਵਿੱਚ ਕਿਸੇ ਵੱਡੇ ਰਾਜੇ ਨੇ ਉਤਾਰਾ ਕੀਤਾ। ਇਹ ਗੱਲ ਪਹੁੰਚਦੀ-ਪਹੁੰਚਦੀ ਸ਼ਹਿਰ ਦੇ ਰਾਜੇ ਕੋਲ ਪਹੁੰਚ ਜਾਂਦੀ ਹੈ। ਇੱਕ ਦਿਨ ਉਹ ਬੋਧ ਰਾਜ ਨੂੰ ਕਚਹਿਰੀ ਵਿੱਚ ਸੱਦਦਾ ਹੈ ਤੇ ਉਹਦੇ ਨਾਲ ਗੱਲਬਾਤ ਕਰਕੇ ਬੜਾ ਖੁਸ਼ ਹੁੰਦਾ ਹੈ। ਬੋਧ ਰਾਜ ਉਸ ਰਾਜੇ ਨੂੰ ਆਪਣੇ ਘਰ ਰੋਟੀ ਖਾਣ ਦਾ ਸੱਦਾ ਦੇ ਆਉਂਦਾ ਹੈ ਤੇ ਉਹ ਰਾਜਾ ਰੋਟੀ ਖਾਣ ਖਾਣੀ ਮੰਨ ਜਾਂਦਾ ਹੈ। ਬੋਧ ਰਾਜ ਘਰ ਆ ਕੇ ਰਾਜਕੁਮਾਰੀ ਨੂੰ ਕਹਿੰਦਾ ਹੈ ਕਿ ਲੈ ਹੋਰ ਸਿਆਪਾ ਪੈ ਗਿਆ ਈ। ਉਹ ਪੁੱਛਦੀ ਹੈ ਕਿ ਕੀ ਗੱਲ ਹੋਈ? ਬੋਧ ਰਾਜ ਕਹਿੰਦਾ ਕਿ ਇੱਥੋਂ ਦਾ ਰਾਜਾ ਕਹਿੰਦਾ ਹੈ ਕਿ ਮੈਂ ਤੇਰੇ ਘਰ ਰੋਟੀ ਖਾਣੀ ਹੈ। ਮੈਂ ਉਹਨੂੰ ਬੜਾ ਆਖਿਆ ਭਈ ਸਾਡੇ ਘਰ ਤਾਂ ਕੱਖ ਵੀ ਨਹੀਂ, ਪਰ ਉਹ ਮੰਨਿਆ ਨਹੀਂ। ਰਾਜਕੁਮਾਰੀ ਕਹਿਣ ਲੱਗੀ, ਤੂੰ ਫ਼ਿਕਰ ਨਾ ਕਰ ਤੇ ਉਹਨੂੰ ਕਹਿ ਠੀਕ ਹੈ, ਤੂੰ ਕਿਸੇ ਦਿਨ ਵੀ ਆ ਕੇ ਰੋਟੀ ਖਾ ਸਕਦਾ ਹੈਂ। ਬੋਧ ਰਾਜ ਨੇ ਕਿਹਾ, ਚੰਗਾ। ਜਿਸ ਦਿਨ ਰਾਜੇ ਦੀ ਬੋਧ ਰਾਜ ਦੇ ਘਰ ਰੋਟੀ ਸੀ, ਉਸ ਦਿਨ ਬੋਧ ਰਾਜ ਨੇ ਰਾਜਕੁਮਾਰੀ ਨੂੰ ਬਹੁਤ ਸਾਰੇ ਸੂਟ ਤੇ ਸਾੜੀਆਂ ਲਿਆ ਕੇ ਦਿੱਤੇ।
ਬੋਧਰਾਜ ਰਾਜਾ ਤੇ ਉਹਦਾ ਵਜ਼ੀਰ ਚੁਬਾਰੇ ਉੱਤੇ ਰੋਟੀ ਖਾਣ ਬੈਠ ਗਏ। ਹੇਠਾਂ ਰਾਜਕੁਮਾਰੀ ਤੇ ਗੋਲੀ ਨੇ ਬੜੇ ਵਧੀਆ-ਵਧੀਆ ਪਕਵਾਨ ਤਿਆਰ ਕੀਤੇ। ਜਦੋਂ ਵੀ ਰਾਜਕੁਮਾਰੀ ਉੱਪਰ ਰੋਟੀ ਫੜਾਉਣ ਆਉਂਦੀ ਤਾਂ ਉਸ ਨਵੀਂ ਸਾੜ੍ਹੀ ਲਾ ਕੇ ਆਉਂਦੀ ਤਾਂ ਉਹ ਨਵੀਂ ਸਾੜ੍ਹੀ ਲਾ ਕੇ ਆਉਂਦੀ। ਰਾਜਾ ਉਹਨੂੰ ਪਛਾਣ ਨਾ ਸਕਦਾ ਤੇ ਇਹ ਸਮਝਦਾ ਰਿਹਾ ਕਿ ਹਰ ਵਾਰ ਇਸ ਰਾਜੇ ਦੀ ਨਵੀਂ ਰਾਣੀ ਰੋਟੀ ਫੜਾਉਣ ਆਉਂਦੀ ਹੈ। ਜਦੋਂ ਉਹ ਰੋਟੀ ਖਾ ਕੇ ਵਾਪਸ ਜਾਂਦੇ ਤਾਂ ਰਾਜਾ ਵਜ਼ੀਰ ਨੂੰ ਕਹਿਣ ਲੱਗਾ ਕਿ ਉਸ ਰਾਜੇ ਦੀਆਂ ਕਿੰਨੀਆਂ ਰਾਣੀਆਂ ਹਨ? ਹਰ ਵਾਰ ਆਪਾਂ ਨੂੰ ਵੱਖਰੀ ਰਾਣੀ ਰੋਟੀ ਦੇਣ ਆਉਂਦੀ ਰਹੀ। ਵਜ਼ੀਰ ਕਹਿਣ ਲੱਗਾ ਕਿ ਰਾਜਾ, ਇਹ ਗੱਲ ਨਹੀਂ, ਉਹਦੀ ਇੱਕ ਹੀ ਰਾਣੀ ਹੈ। ਉਹ ਦੋਵੇਂ ਜ਼ਿੱਦ ਪਏ। ਰਾਜਾ ਵਜ਼ੀਰ ਨੂੰ ਕਹਿਣ ਲੱਗਾ ਕਿ ਮੈਂ ਆਪ ਗਿਣੀਆਂ ਹਨ। ਵਜ਼ੀਰ ਆਂਹਦਾ, "ਭਈ ਨਹੀਂ ਰਾਜਾ, ਤੈਨੂੰ ਭੁਲੇਖਾ ਲੱਗਦਾ ਏ।" ਰਾਜਾ ਉਹਨੂੰ ਪੁੱਛਦਾ ਪੁੱਛਦਾ ਏ, "ਭਈ ਤੈਨੂੰ ਕਿਵੇਂ ਪਤਾ ਏ?" ਵਜ਼ੀਰ ਕਹਿਣ ਲੱਗਾ ਕਿ ਉਹ ਰਾਣੀ ਪਹਿਲੀ ਵਾਰ ਰੋਟੀ ਫੜਾਉਣ ਆਈ ਸੀ ਤਾਂ ਮੈਂ ਉਹਦੇ ਸੱਜੇ ਪੈਰ ਉੱਪਰ ਜਾਣ ਬੁੱਝ ਕੇ ਦਹੀਂ ਦੇ ਛਿੱਟੇ ਪਾ ਦਿੱਤੇ ਸੀ ਤੇ ਫੇਰ ਮੈਂ ਹਰ ਫੇਰੇ ਉਹ ਛਿੱਟੇ ਵੇਂਹਦਾ ਰਿਹਾ ਹਾਂ। ਰਾਜਾ ਕਹਿਣ ਲੱਗਾ, "ਫੇਰ ਤਾਂ ਠੀਕ ਹੈ ਤੇ ਇਹ ਬੰਦਾ ਸਾਨੂੰ ਧੋਖਾ ਦਿੰਦਾ ਰਿਹਾ ਹੈ। ਹੋਵੇ ਨਾ ਤਾਂ ਆਪਾਂ ਉਹਦੀ ਰਾਣੀ ਖੋਹ ਲਈਏ।" ਵਜ਼ੀਰ ਕਹਿਣ ਲੱਗਾ, "ਰਾਜਿਆ, ਆਪਣੇ ਰਾਜ ਵਿੱਚ ਆਏ ਪਰਦੇਸੀ ਨਾਲ ਇੰਜ ਧੱਕਾ ਕਰਨਾ ਠੀਕ ਨਹੀਂ। ਹੋਵੇ ਨਾ ਤੇ ਕੋਈ ਜੁਗਤ ਲੜਾਈਏ।" ਰਾਜਾ ਆਂਹਦਾ, "ਤੂੰ ਦੱਸ ਕਿਵੇਂ ਕਰੀਏ?" ਵਜ਼ੀਰ ਨੇ ਰਾਜੇ ਨੂੰ ਕਿਹਾ ਕਿ ਤੂੰ ਵੀ ਉਹਨੂੰ ਆਪਣੇ ਘਰ ਰੋਟੀ ਉੱਪਰ ਸੱਦ ਤੇ ਫੇਰ ਅੱਗੇ ਵੇਖੀ ਜਾਵੇਗੀ। ਰਾਜੇ ਨੇ ਬੋਧਰਾਜ ਨੂੰ ਆਪਣੇ ਘਰ ਰੋਟੀ ਉੱਪਰ ਸੱਦਿਆ ਤੇ ਵਜ਼ੀਰ ਨੇ ਬੋਧਰਾਜ ਦੇ ਭੋਜਨ ਵਿੱਚ ਜ਼ਹਿਰ ਮਿਲਾ ਦਿੱਤੀ। ਜਦੋਂ ਰੋਟੀ ਖਾਣ ਤੋਂ ਬਾਅਦ ਬੋਧਰਾਜ ਬੇਹੋਸ਼ ਹੋ ਗਿਆ ਤਾਂ ਰਾਜੇ ਨੇ ਉਹਨੂੰ ਸ਼ਹਿਰੋਂ ਬਾਹਰ ਰੂੜੀਆਂ 'ਤੇ ਸੁੱਟਵਾ ਦਿੱਤਾ। ਉੱਧਰ ਰਾਜਕੁਮਾਰੀ ਬੜੀ ਉਦਾਸ ਹੋਈ, ਭਈ ਚਲੋ ਉਹਦਾ ਕੋਈ ਨਾ ਕੋਈ ਤਾਂ ਆਸਰਾ ਸੀ, ਉਹ ਵੀ ਜਾਂਦਾ ਰਿਹਾ। ਰਾਜਾ ਰਾਜਕੁਮਾਰੀ ਕੋਲ ਗਿਆ ਤੇ ਉਹਦੇ ਨਾਲ ਵਿਆਹ ਕਰਨ ਦੀ ਜ਼ਿੱਦ ਕਰਨ ਲੱਗਾ। ਰਾਜਕੁਮਾਰੀ ਨਹੀਂ ਸੀ ਚਾਹੁੰਦੀ ਕਿ ਉਹ ਇਸ ਰਾਜੇ ਨਾਲ ਸ਼ਾਦੀ ਕਰੇ। ਇਸ ਲਈ ਉਹਨੇ ਰਾਜੇ ਅੱਗੇ ਸ਼ਰਤ ਰੱਖ ਦਿੱਤੀ ਕਿ ਰਾਜਿਆ, ਜੇ ਤੂੰ ਮੇਰੇ ਨਾਲ ਸ਼ਾਦੀ ਕਰਵਾਉਣੀ ਹੈ ਤਾਂ ਮੈਨੂੰ ਇੱਕ ਟੰਗੀਆ ਮਹਿਲ ਪੁਆ ਦੇ। ਰਾਜਾ ਕਹਿਣ ਲੱਗਾ, "ਚਲੋ ਠੀਕ ਆ, ਇਹ ਮੇਰੇ ਲਈ ਕੀ ਮੁਸ਼ਕਿਲ ਹੈ।" ਉਹਨੇ ਸਾਰੇ ਅਮੀਰ ਵਜ਼ੀਰ ਸੱਦੇ ਤੇ ਇੱਕ ਟੰਗੀਆ ਮਹਿਲ ਪੁਆਉਣ ਦਾ ਹੁਕਮ ਦੇ ਦਿੱਤਾ। ਉਹਨਾਂ ਨੇ ਉਸੇ ਵੇਲੇ ਹੀ ਮਹਿਲ ਪਾਉਣਾ ਸ਼ੁਰੂ ਕਰ ਦਿੱਤਾ। ਉੱਧਰ ਉਸ ਸ਼ਹਿਰ ਦੀ ਇੱਕ ਜੋਗਣ ਫਿਰਦੀ-ਫਰਾਉਂਦੀ ਉੱਧਰ ਚਲੀ ਗਈ ਜਿੱਥੇ ਬੋਧਰਾਜ ਨੂੰ ਸੁੱਟਿਆ ਗਿਆ ਸੀ। ਉਹਨੇ ਵੇਖਿਆ ਨੌਜਵਾਨ ਗੱਭਰੂ ਬੇਹੋਸ਼ ਪਿਆ ਹੋਇਆ ਹੈ ਤੇ ਸੋਚਿਆ ਹੋਵੇ ਨਾ ਤਾਂ ਤੇ ਸੋਚਿਆ ਹੋਵੇ ਨਾ ਤੇ ਮੈਂ ਇਹਦਾ ਜ਼ਹਿਰ ਚੂਸ ਕੇ ਇਹਨੂੰ ਹੋਸ਼ ਵਿੱਚ ਲੈ ਆਵਾਂ। ਉਹਨੇ ਬੋਧਰਾਜ ਦਾ ਜ਼ਹਿਰ ਚੂਸ ਲਿਆ ਤੇ ਬੋਧਰਾਜ ਹੋਸ਼ ਵਿੱਚ ਆ ਗਿਆ। ਜੋਗਣ ਨੇ ਸੋਚਿਆ ਕਿ ਇਹਨੇ ਤਾਂ ਮੇਰੇ ਕੋਲੋਂ ਦੌੜ ਜਾਣਾ ਏ, ਕੋਈ ਇੱਕੋ ਇਹੋ ਜਿਹੀ ਤਰਕੀਬ ਕੱਢਾਂ ਜਿਹੜਾ ਇਹ ਸਦਾ ਮੇਰੇ ਕੋਲ ਹੀ ਰਹੇ।
ਉਹਨੇ ਜਾਦੂ ਮਾਰ ਕੇ ਬੋਧਰਾਜ ਨੂੰ ਤੋਤਾ ਬਣਾ ਲਿਆ ਤੇ ਉਹਦੇ ਸਿਰ ਵਿੱਚ ਜਾਦੂ ਦੇ ਕਿੱਲੇ ਠੋਕ ਕੇ ਉਹਨੂੰ ਪਿੰਜਰੇ ਵਿੱਚ ਪਾ ਲਿਆ ਤੇ ਆਪਣੇ ਘਰ ਲੈ ਆਈ। ਸਾਰੀ ਦਿਹਾੜੀ ਉਹ ਉਹਨੂੰ ਤੋਤਾ ਬਣਾ ਰੱਖਦੀ ਤੇ ਰਾਤ ਨੂੰ ਸਿਰ ਵਿੱਚੋਂ ਕਿੱਲ ਕੱਢਦੀ ਤੇ ਉਹਨੂੰ ਬੰਦਾ ਬਣਾ ਲੈਂਦੀ। ਇੰਜ ਹੀ ਕਈ ਦਿਨ ਲੰਘ ਗਏ। ਇੱਕ ਦਿਨ ਅਚਾਨਕ ਉਹ ਸ਼ਹਿਰ ਦੇ ਰਾਜੇ ਦੀ ਲੜਕੀ ਦਾ ਤੋਤਾ ਮਹਿਲਾਂ ਵਿੱਚੋਂ ਉੱਡ ਗਿਆ ਤੇ ਉਹ ਕਹਿਣ ਲੱਗੀ ਕਿ ਮੈਨੂੰ ਹੁਣੇ ਹੀ ਤੋਤਾ ਲਿਆ ਕੇ ਦਿੱਤਾ ਜਾਵੇ। ਰਾਜੇ ਨੇ ਆਪਣੇ ਸਾਰੇ ਸਿਪਾਹੀਆਂ ਨੂੰ ਹੁਕਮ ਦਿੱਤਾ ਕਿ ਸ਼ਹਿਰ ਵਿੱਚ ਜਿਸ ਦੇ ਪਾਸ ਵੀ ਤੋਤਾ ਹੈ, ਉੱਥੋਂ ਲੈ ਕੇ ਆਂਦਾ ਜਾ ਉੱਥੋਂ ਲੈ ਕੇ ਆਂਦਾ ਜਾਵੇ ਤੇ ਮੇਰੀ ਲੜਕੀ ਨੂੰ ਦਿੱਤਾ ਜਾਵੇ। ਸਿਪਾਹੀ ਸਾਰੇ ਸ਼ਹਿਰ 'ਚ ਦੌੜ ਗਏ ਤੇ ਇੱਕ ਨੇ ਵੇਖਿਆ ਭਈ ਜੋਗਣ ਦੇ ਘਰ ਇੱਕ ਪਿੰਜਰੇ ਵਿੱਚ ਤੋਤਾ ਹੈ। ਉਹਨੇ ਉਹ ਪਿੰਜਰਾ ਚੁੱਕਿਆ ਤੇ ਰਾਜੇ ਦੇ ਮਹਿਲਾਂ ਵੱਲ ਦੌੜ ਪਿਆ ਤੇ ਜੋਗਣ ਰੋਂਦੀ ਕੁਰਲਾਉਂਦੀ ਰਹਿ ਗਈ। ਜਦੋਂ ਉਹਨਾਂ ਉਹ ਤੋਤਾ ਰਾਜੇ ਦੀ ਲੜਕੀ ਨੂੰ ਜਾ ਕੇ ਦਿੱਤਾ ਤਾਂ ਉਹ ਬਹੁਤ ਖੁਸ਼ ਹੋਈ। ਜਦੋਂ ਰਾਤ ਪਈ ਤਾਂ ਰਾਜੇ ਦੀ ਲੜਕੀ ਤੋਤੇ ਨੂੰ ਆਪਣੀ ਹਿੱਕ ਉੱਪਰ ਬਿਠਾ ਕੇ ਉਹਨੂੰ ਪਿਆਰ ਕਰਨ ਲੱਗੀ ਤਾਂ ਉਹਨੇ ਵੇਖਿਆ ਕਿ ਤੋਤੇ ਦੇ ਗਲ ਵਿੱਚ ਕਿਸੇ ਨੇ ਗੰਦੀ ਜਿਹੀ ਗਾਨੀ ਪਾਈ ਹੋਈ ਹੈ। ਉਹਨੇ ਉਹ ਗਾਨੀ ਤੋੜ ਦਿੱਤੀ ਤੇ ਉਹਦੇ ਸਿਰ ਵਿਚਲੇ ਕਿੱਲ ਵੀ ਪੁੱਟ ਦਿੱਤੇ। ਉਹ ਕਿੱਲ ਪੁੱਟਣ ਦੀ ਦੇਰ ਸੀ ਕਿ ਉਸੇ ਵੇਲੇ ਉੱਥੇ ਛੇ ਫੁੱਟੀ ਦੇਹ ਵਾਲਾ ਬੰਦਾ ਉਸ ਦੇ ਪਲੰਘ ਉੱਪਰ ਵਿਛ ਗਿਆ। ਇਹ ਵੇਖ ਕੇ ਰਾਜੇ ਦੀ ਲੜਕੀ ਨੇ ਚੋਰ-ਚੋਰ ਦਾ ਰੌਲਾ ਪਾ ਦਿੱਤਾ ਤੇ ਸਾਰੇ ਪਹਿਰੇਦਾਰ ਤੇ ਸਿਪਾਹੀ ਦੌੜੇ ਆਏ। ਬੋਧਰਾਜ ਨੂੰ ਪਤਾ ਨਾ ਲੱਗਾ ਕਿ ਉਹ ਕੀ ਕਰੇ। ਉਹਨੇ ਮਹਿਲਾਂ ਵਿੱਚੋਂ ਪਿਛਲੇ ਪਾਸੇ ਛਾਲ ਮਾਰ ਦਿੱਤੀ। ਪਿਛਲੇ ਪਾਸੇ ਇੱਕ ਘੁਮਿਆਰਾਂ ਦਾ ਘਰ ਸੀ। ਉਹ ਜਾ ਕੇ ਘੁਮਿਆਰ ਨੂੰ ਕਹਿਣ ਲੱਗਾ ਕਿ ਭਰਾਵਾ, ਮੈਂ ਦੁੱਖਾਂ ਦਾ ਮਾਰਿਆ ਹੋਇਆ ਹਾਂ, ਤੂੰ ਮੈਨੂੰ ਬਚਾ ਲੈ। ਘੁਮਿਆਰ ਨੂੰ ਉਹਦੇ ਉੱਪਰ ਬੜਾ ਤਰਸ ਆਇਆ ਤੇ ਉਹ ਕਹਿਣ ਲੱਗਾ, ਇੱਥੇ ਮੈਂ ਤੇ ਮੇਰੀ ਘਰ ਵਾਲੀ ਸੁੱਤੇ ਹੋਏ ਹਾਂ ਤੇ ਪਿਛਲੇ ਅੰਦਰ ਮੇਰੀ ਲੜਕੀ ਸੁੱਤੀ ਹੋਈ ਹੈ, ਤੂੰ ਉਹਦੇ ਕੋਲ ਜਾ ਕੇ ਸੌਂ ਜਾ। ਜਦੋਂ ਸਿਪਾਹੀ ਸਿਪਾਹੀ ਘੁਮਿਆਰ ਦੇ ਘਰ ਪੁੱਛਣ ਆਏ ਤਾਂ ਘੁਮਿਆਰ ਕਹਿਣ ਲੱਗਾ ਕਿ ਤਲਾਸ਼ੀ ਲੈ ਲਓ, ਆਹ ਮੈਂ ਤੇ ਮੇਰੀ ਘਰ ਵਾਲੀ ਸੁੱਤੇ ਹਾਂ ਤੇ ਪਿਛਲੇ ਕਮਰੇ ਵਿੱਚ ਮੇਰੀ ਧੀ ਤੇ ਜਵਾਈ ਸੁੱਤੇ ਹਨ। ਸਿਪਾਹੀ ਇਹ ਸੁਣ ਕੇ ਚਲੇ ਗਏ। ਜਦੋਂ ਦਿਨ ਚੜ੍ਹਿਆ ਤਾਂ ਬੋਧਰਾਜ ਛੁੱਟੀ ਮੰਗਣ ਲੱਗਾ। ਉਹ ਕਹਿਣ ਲੱਗਾ ਕਿ ਕਾਹਦੀ ਛੁੱਟੀ, ਹੁਣ ਤਾਂ ਤੈਨੂੰ ਅਸੀਂ ਜਵਾਈ ਹੀ ਬਣਾ ਕੇ ਰੱਖਾਂਗੇ। ਉਸ ਘੁਮਿਆਰ ਦੀ ਧੀ ਵੀ ਖਹਿੜੇ ਪੈ ਗਈ ਕਿ ਹੁਣ ਮੈਂ ਹੋਰ ਕਿੱਥੇ ਕਿਹਦੇ ਨਾਲ ਵਿਆਹ ਕਰਵਾਉਣਾ ਹੈ। ਬੋਧਰਾਜ ਨੂੰ ਹੁਣ ਕੋਈ ਜਵਾਬ ਨਾ ਆਇਆ ਤੇ ਉਹ ਸੋਚਣ ਲੱਗਾ ਕਿ ਚਲੋ ਜੋ ਕਿਸਮਤ ਵਿੱਚ ਹੈ ਵੇਖੀ ਜਾਵੇਗੀ। ਸੋ ਇੰਜ ਬੋਧਰਾਜ ਨੇ ਉੱਥੇ ਹੀ ਰਹਿਣਾ ਸ਼ੁਰੂ ਕਰ ਦਿੱਤਾ। ਉਹ ਸਵੇਰੇ ਘੁਮਿਆਰ ਦੀ ਕੁੜੀ ਨਾਲ ਖੋਤੇ ਉੱਪਰ ਭਾਂਡੇ ਲੱਦ ਕੇ ਵੇਚਣ ਚਲਾ ਜਾਂਦਾ ਤੇ ਸ਼ਾਮ ਨੂੰ ਭਾਂਡੇ ਵੇਚ ਕੇ ਵਾਪਸ ਮੁੜ ਆਉਂਦਾ। ਇੰਜ ਹੀ ਉਹਦੇ ਦਿਨ ਲੰਘਦੇ ਗਏ। ਉੱਧਰ ਰਾਜੇ ਦਾ ਇੱਕ ਟੰਗੀਆ ਮਹਿਲ ਤਿਆਰ ਹੋਣ 'ਤੇ ਆ ਗਿਆ ਸੀ ਤੇ ਰਾਜਕੁਮਾਰੀ ਨੂੰ ਕੁਝ ਵੀ ਸੁੱਝ ਨਹੀਂ ਸੀ ਰਿਹਾ ਕਿ ਉਹ ਕੀ ਕਰੇ। ਇੱਕ ਦਿਨ ਅਚਾਨਕ ਕੀ ਹੋਇਆ ਕਿ ਬੋਧਰਾਜ ਭਾਂਡੇ ਵੇਚ ਕੇ ਗਲੀ ਵਿੱਚੋਂ ਵਾਪਸ ਆ ਰਿਹਾ ਸੀ ਕਿ ਉਹਨੂੰ ਜੋਗਣ ਨੇ ਵੇਖ ਲਿਆ।
ਤੇ ਉਹਨੂੰ ਗਲੀ ਵਿੱਚੋਂ ਫੜ ਕੇ ਆਪਣੇ ਘਰ ਵੱਲ ਖਿੱਚਣ ਲੱਗ ਪਈ, ਅਖੇ ਜਦੋਂ ਰੂੜੀਆਂ 'ਤੇ ਮਰਿਆ ਪਿਆ ਸੀ, ਉਦੋਂ ਤੈਨੂੰ ਮੈਂ ਜਿਊਂਦਾ ਕਰਾਂ ਤੇ ਹੁਣ ਹੋਰ ਕਿਸੇ ਨਾਲ ਤੁਰਿਆ ਫਿਰਦੈਂ। ਦੂਜੇ ਬੰਨਿਓਂ ਉਹਨੂੰ ਘੁਮਿਆਰ ਦੀ ਕੁੜੀ ਨੇ ਫੜ ਲਿਆ ਕਿ ਜਦੋਂ ਤੈਨੂੰ ਰਾਜੇ ਦੇ ਸਿਪਾਹੀ ਲੱਭਦੇ ਫਿਰਦੇ ਸੀ, ਉਦੋਂ ਮੇਰਾ ਘਰ ਵਾਲਾ ਬਣ ਗਿਆ ਸੀ ਤੇ ਹੁਣ ਇਹਦੇ ਨਾਲ ਚਲੇ ਚੱਲਿਆ ਏਂ, ਇਹ ਕਿਵੇਂ ਹੋ ਸਕਦਾ ਹੈ? ਅਜੇ ਉਹ ਝਗੜ ਹੀ ਰਹੇ ਸਨ ਕਿ ਉੱਧਰੋਂ ਰਾਜਕੁਮਾਰੀ ਵੀ ਉੱਥੇ ਆ ਗਈ। ਉਸ ਵੇਖਿਆ ਕਿ ਬੋਧਰਾਜ ਨੂੰ ਦੋ ਔਰਤਾਂ ਨੇ ਫੜਿਆ ਹੋਇਆ ਹੈ। ਉਹਨੇ ਵੀ ਉਹਨੂੰ ਆਣ ਫੜਿਆ, ਅਖੇ ਅੱਧੀ ਰਾਤ ਵੇਲੇ ਮੈਨੂੰ ਘਰੋਂ ਕੱਢ ਕੇ ਤੇ ਹੁਣ ਰਾਹ ਵਿੱਚ ਛੱਡ ਕੇ ਕਿੱਧਰ ਚਲੇ ਚੱਲਿਆ ਹੈਂ? ਉਹਨੇ ਵੀ ਰਾਜਕੁਮਾਰ ਨੂੰ ਇੱਕ ਬੰਨਿਓਂ ਫੜ ਲਿਆ। ਉੱਪਰ ਮਹਿਲਾਂ ਵਿੱਚ ਉਸ ਰਾਜੇ ਦੀ ਲੜਕੀ ਵੀ ਇਹ ਸਾਰਾ ਨਜ਼ਾਰਾ ਵੇਂਹਦੀ ਰਹੀ। ਉਹ ਵੀ ਆ ਗਈ ਤੇ ਉਹਨੇ ਵੀ ਬੋਧਰਾਜ ਨੂੰ ਫੜ ਲਿਆ ਕਿ ਅੱਧੀ ਰਾਤ ਵੇਲੇ ਚੋਰਾਂ ਵਾਂਗ ਮੇਰੇ ਕਮਰੇ ਵਿੱਚ ਆ ਗਿਆ ਸੀ ਤੇ ਹੁਣ ਕਿੱਥੇ ਜਾਵੇਂਗਾ? ਉਹ ਚਾਰੇ ਉਹ ਚਾਰੇ ਉਹਨੂੰ ਚਾਰੇ ਚੁਫੇਰਿਓਂ ਖਿੱਚਣ ਲੱਗ ਪਈਆਂ। ਉੱਥੇ ਰੌਲਾ ਪੈ ਗਿਆ। ਸਾਰੀ ਗੱਲ ਰਾਜੇ ਦੇ ਦਰਬਾਰ ਵਿੱਚ ਗਈ। ਜਦੋਂ ਰਾਜੇ ਨੂੰ ਸਾਰੀ ਗੱਲ ਦਾ ਪਤਾ ਲੱਗਾ ਤਾਂ ਉਹਨੇ ਫ਼ੈਸਲਾ ਕੀਤਾ ਕਿ ਇਹ ਚਾਰੇ ਹੀ ਬੋਧਰਾਜ ਦੀਆਂ ਰਾਣੀਆਂ ਹਨ। ਬੋਧਰਾਜ ਨੇ ਵੀ ਰਾਜੇ ਨੂੰ ਸਾਰੀ ਗੱਲ ਦੱਸ ਦਿੱਤੀ ਕਿ ਕਿਵੇਂ ਉਹ ਉੱਤਰ ਦੇਸ ਦੇ ਰਾਜੇ ਦਾ ਲੜਕਾ ਹੈ ਤੇ ਦੱਖਣ ਦੇ ਰਾਜੇ ਦੀ, ਜਿਹੜੀ ਕਿ ਉਹਦੀ ਮੰਗੇਤਰ ਸੀ, ਨੂੰ ਵਿਆਹੁਣ ਆਇਆ ਸੀ, ਹੁਣ ਵਿਆਹ ਕੇ ਚੱਲਿਆ ਹੈ। ਜਦੋਂ ਰਾਜਕੁਮਾਰੀ ਨੂੰ ਇਸ ਗੱਲ ਦਾ ਪਤਾ ਲੱਗਾ ਤਾਂ ਉਹ ਬਹੁਤ ਹੀ ਖੁਸ਼ ਹੋਈ। ਰਾਜੇ ਨੇ ਆਪਣੀ ਲੜਕੀ ਦੀ ਸ਼ਾਦੀ ਵੀ ਬੋਧਰਾਜ ਨਾਲ ਕਰ ਦਿੱਤੀ ਤੇ ਕਈ ਦਿਨ ਉਹ ਖੁਸ਼ੀ ਖੁਸ਼ੀਆਂ ਹੁੰਦੀਆਂ ਰਹੀਆਂ। ਉੱਧਰ ਬੋਧਰਾਜ ਦੀ ਮਾਂ ਬਹੁਤ ਹੀ ਬੁੱਢੀ ਹੋ ਗਈ ਸੀ ਤੇ ਨਿਆਣੇ ਉਹਨੂੰ ਮਖੌਲ ਵੀ ਕਰਦੇ ਕਿ ਭੂਆ, ਉਹ ਤੇਰਾ ਬੋਧਰਾਜ ਆਉਂਦਾ ਦੱਖਣ ਵਾਲੇ ਰਾਜੇ ਦੀ ਕੁੜੀ ਵਿਆਹ ਕੇ। ਉਹ ਵਿਚਾਰੀ ਅੱਖਾਂ ਚੁੱਕ-ਚੁੱਕ ਵੇਂਹਦੀ ਰਹਿੰਦੀ। ਇੱਕ ਦਿਨ ਸੱਚਮੁੱਚ ਹੀ ਜਦੋਂ ਲਾਮ-ਲਸ਼ਕਰ ਦੀ ਧੂੜ ਉੱਡਦੀ ਆਵੇ ਤਾਂ ਨਿਆਣਿਆਂ ਨੇ ਬੋਧਰਾਜ ਦੀ ਮਾਂ ਨੂੰ ਜਾ ਦੱਸਿਆ ਕਿ ਅੱਜ ਸੱਚਮੁੱਚ ਹੀ ਬੋਧਰਾਜ ਆਇਆ ਹੈ, ਤਾਂ ਉਹਨੂੰ ਯਕੀਨ ਨਾ ਆਵੇ। ਉਹਨੂੰ ਉਦੋਂ ਪਤਾ ਲੱਗਿਆ ਜਦੋਂ ਉਹਦੀਆਂ ਚਾਰੇ ਨੂੰਹਾਂ ਨੇ ਉਹਦੇ ਪੈਰੀਂ ਹੱਥ ਲਾਏ। ਉਸ ਸ਼ਹਿਰ ਦੇ ਰਾਜੇ ਨੇ, ਜਿਹਨੇ ਜਿਹਨੇ ਬੋਧਰਾਜ ਨਾਲ ਆਪਣੀ ਲੜਕੀ ਦੀ ਸ਼ਾਦੀ ਕੀਤੀ ਸੀ, ਬੋਧਰਾਜ ਨੂੰ ਕੁਝ ਫੌਜਾਂ ਫੌਜਾਂ ਵੀ ਦੇ ਦਿੱਤੀਆਂ, ਜਿਨ੍ਹਾਂ ਨਾਲ ਬੋਧਰਾਜ ਨੇ ਆਪਣੇ ਖੁੱਸੇ ਹੋਏ ਰਾਜ ਉੱਤੇ ਹਮਲਾ ਕਰ ਦਿੱਤਾ। ਅੱਗੋਂ ਵਜ਼ੀਰ ਵੀ ਬੜਾ ਲੜਿਆ। ਬੋਧਰਾਜ ਦੀਆਂ ਫੌਜਾਂ ਕਿਉਂਕਿ ਘੱਟ ਸਨ, ਇਸ ਲਈ ਉਹਦੀ ਕੋਈ ਪੇਸ਼ ਨਾ ਜਾਵੇ। ਅਖ਼ੀਰ ਵਿੱਚ ਉਹਨੂੰ ਸ਼ੇਰ ਦੀ ਮੁੱਛ ਦੇ ਵਾਲ ਦਾ ਚੇਤਾ ਆ ਗਿਆ। ਜਦੋਂ ਉਹਨੇ ਸ਼ੇਰ ਦੀ ਮੁੱਛ ਦਾ ਵਾਲ ਧੁਖਾਇਆ ਤਾਂ ਚਾਰ ਚੁਫੇਰੇ ਸ਼ੇਰ ਹੀ ਸ਼ੇਰ। ਉਹਨਾਂ ਨੇ ਵਜ਼ੀਰ ਦੀਆਂ ਫੌਜਾਂ ਦੇ ਆਹੂ ਲਾਹ ਦਿੱਤੇ ਤੇ ਅੱਧਿਆਂ ਨੂੰ ਖਾ ਲਿਆ ਤੇ ਬਾਕੀ ਦੌੜ ਗਏ। ਬੋਧਰਾਜ ਨੇ ਸ਼ਹਿਰ 'ਤੇ ਕਬਜ਼ਾ ਕਰਕੇ ਵਜ਼ੀਰ ਨੂੰ ਕੈਦ ਕਰ ਲਿਆ। ਸ਼ੇਰਾਂ ਦਾ ਧੰਨਵਾਦ ਕਰਕੇ ਉਹਨਾਂ ਨੂੰ ਵਾਪਸ ਮੋੜ ਦਿੱਤਾ। ਫਿਰ ਉਹ ਆਪਣੀ ਮਾਂ ਨੂੰ ਵੀ ਉੱਥੇ ਲੈ ਆਇਆ ਤੇ ਸੁਖੀ-ਸੁਖੀ ਰਹਿਣ ਲੱਗ ਪਏ। ਰੱਬ ਰਾਖਾ।